ਅੰਮ੍ਰਿਤਸਰ ਦਾ ਇੱਕ ਵਪਾਰੀਆਂ ਦਾ ਵੱਡਾ ਧੜਾ ਇਕੱਠਾ ਹੋ ਕੇ ਮੀਟਿੰਗ ਕਰਦਾ। ਉਹ ਇੱਕ ਸਮਾਜ ਸੇਵੀ ਤੋਂ ਪਰੇਸ਼ਾਨ ਹੋ ਕੇ, ਸਮਾਜ ਸੇਵੀ ਤੋਂ ਪਰੇਸ਼ਾਨ ਹੋ ਕੇ ਵਪਾਰ ਮੰਡਲ ਚ ਕਿਸੇ ਵੀ ਨਾ ਸੂਬੇ ਦੀ ਜੇ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦਾ ਵਪਾਰ, ਵਪਾਰ ਮੰਡਲ ਸਾਰਾ ਇਕੱਠਾ ਹੋ ਕੇ ਸਮਾਜ ਸੇਵੀਆਂ ਦੇ ਖਿਲਾਫ ਪ੍ਰੈਸ ਕਾਨਫਰੰਸ ਕਰਦਾ।
ਮੈਨੂੰ ਤੁਹਾਡਾ ਨਾ ਸਵਾਲ ਸੁਣ ਕੇ ਥੋੜਾ ਹਾਸਾ ਆ ਰਿਹਾ ਵੀ ਪਹਿਲਾਂ ਤੇ ਸਮਾਜ ਸੇਵਕ ਕਹਿਣਾ ਬੰਦ ਕਰੋ, ਇਹਨਾਂ ਨੂੰ ਸਿੱਧੇ ਸਿੱਧੇ ਬਲੈਕਮੇਲਰ ਕਹੋ, ਜਿਨ੍ਹਾਂ ਨੇ ਚਿੱਟੇ ਕੁੜਤੇ ਪਾ ਕੇ ਸਮਾਜ ਸੇਵਕ ਬਣ ਗਏ ਨੇ। ਇਹ ਸਮਾਜ ਸੇਵਕ ਨਹੀਂ, ਇਹ ਸਮਾਜ ਸੇਵਕਾਂ ਦੇ ਬਿਲਕੁਲ ਬਿਲਕੁਲ ਬਿਲਕੁਲ।
ਤਖਤੀ ਸਮਾਜ ਸੇਵੀ ਦੀ ਫੜੀ ਹੁੰਦੀ ਆ, ਕੰਮ ਬਲੈਕਮੇਲਰਾਂ ਦੇ ਹੁੰਦੇ ਨੇ।
ਸਮਾਜ ਸੇਵਕ ਕਿੱਦਾਂ ਬਣਦੇ ਨੇ ਬਸ ਤੁਹਾਨੂੰ ਪਤਾ ਹੀ ਹੈ, ਲੇਕਿਨ ਇਹਨਾਂ ਦਾ ਧੰਦਾ ਹੀ ਇਹੋ ਹੀ ਹੈ ਵੀ ਆਪਣੇ ਆਪ ਨੂੰ ਸਮਾਜ ਸੇਵਕ ਦੱਸਣਾ, ਸਰਕਾਰ ਦੇ ਕੰਮਾਂ 'ਚ ਦਖਲ ਦੇਣੀ, ਉਸ ਤੋਂ ਬਾਅਦ ਉਹਨਾਂ ਨੂੰ ਬਲੈਕਮੇਲ ਕਰਨਾ, ਫਿਰ ਕੁਝ ਹਿੱਸਾ ਆਪ ਖਾਣਾ, ਫਿਰ ਕੁਝ ਹਿੱਸਾ ਖਵਾਉਣਾ। ਇਹ ਇਹਨਾਂ ਦੇ ਧੰਦੇ ਬਣ ਚੁੱਕੇ ਹੋਏ ਨੇ। ਜਿਹਦੀ ਤੁਸੀਂ ਗੱਲ ਕਰਨਾ ਚਾਹੁੰਦੇ, ਮੈਂ ਤੁਹਾਨੂੰ ਥੋੜਾ ਇਹਦੀ ਡਿਟੇਲ ਦੱਸਦਾ। ਕੁਝ ਚੰਦ ਦਿਨ ਪਹਿਲਾਂ ਹੀ ਉਹ ਜੇਲ੍ਹ 'ਚ ਰਹਿ ਕੇ ਆਇਆ, ਉਹਦੇ ਹਥਿਆਰ ਵੀ ਪੁਲਿਸ ਨੇ ਜ਼ਬਤ ਕਰ ਲਏ ਨੇ, ਠੀਕ ਹੈ। ਇਸ ਤੋਂ ਇਲਾਵਾ ਉਹਦੀਆਂ ਹੋਰ ਬੜੀਆਂ ਪ੍ਰਾਪਤੀਆਂ ਨੇ ਜੋ ਤੁਸੀਂ ਜਾਣਦੇ ਜੇ, ਪੂਰਾ ਸਮਾਜ ਜਾਣਦਾ ਹੈ। ਸਪੈਸ਼ਲੀ ਉਹਨੂੰ ਟਾਰਗੇਟ ਰੱਖ ਕੇ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਪਿੱਛੇ ਜਿਹੇ ਅੰਮ੍ਰਿਤਸਰ ਦੇ ਵਿੱਚ ਵਪਾਰ ਮੰਡਲ।
ਹਾਂ, ਉਸ ਤਰ੍ਹਾਂ ਤੇ ਕਾਫੀ ਕਾਫੀ ਸਮਾਜ ਸੇਵੀ ਕਾਫੀ ਹੈ ਜਿਨ੍ਹਾਂ ਤੋਂ ਜਨਤਾ ਪਰੇਸ਼ਾਨ ਹੈ, ਪਰ ਟਾਰਗੇਟ ਇਸ ਵਾਰੀ ਟਾਰਗੇਟ ਇੱਕ
ਦੇਖੋ, ਇਸ ਵਾਰੀ ਟਾਰਗੇਟ ਉਹ ਹੀ ਨਹੀਂ, ਲੇਕਿਨ ਮੈਂ ਜੋ ਤੁਹਾਨੂੰ ਕਹਿਣਾ ਚਾਹੁੰਦਾ ਕੈਲਾਸ਼ ਜੀ, ਇਸ ਤਰ੍ਹਾਂ ਦੇ ਸਮਾਜ ਸੇਵਕਾਂ ਨੂੰ ਬਣਾਉਣ ਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਰੋਲ, ਬਹੁਤ ਵੱਡਾ।
ਉਹ ਸਮਾਜ ਸੇਵੀ ਦਾ ਇੱਕ ਸਾਥੀ ਮੀਡੀਆ ਵਾਲਾ ਵੀ ਬਹੁਤ ਸਾਥੀ ਉਹਦਾ ਸਾਥ ਦਿੰਦਾ।
ਨਹੀਂ, ਇੱਕ ਸਾਥੀ ਦੀ ਆਪਾਂ ਗੱਲ ਨਹੀਂ ਕਰਦੇ, ਹਰ ਸਮਾਜ ਸੇਵਕ ਨੂੰ ਬਣਾਉਣ ਵਿੱਚ ਮੀਡੀਆ ਦਾ ਕੁਝ ਰੋਲ ਰਹਿੰਦਾ। ਤੇ ਮੈਂ ਤੇ ਆਪਣੇ ਸਾਰੇ ਪੱਤਰਕਾਰ ਵੀਰਾਂ ਨੂੰ ਇਹੋ ਬੇਨਤੀ ਕਰਾਂਗਾ ਇਸ ਤਰ੍ਹਾਂ ਦੇ ਸਮਾਜ ਸੇਵਕਾਂ ਤੋਂ ਥੋੜਾ ਦੂਰ ਰਹਿਣ, ਇਹੋ ਜਿਹੇ ਬੰਦਿਆਂ ਨੂੰ ਥੋੜਾ ਜਿਹਾ ਭਾਅ ਦੇਣਾ ਬੰਦ ਕਰੋ, ਇਹਨਾਂ ਦੀ ਪ੍ਰੈਸ ਕਾਨਫਰੰਸਾਂ ਨੂੰ ਬੈਨ ਕਰੋ, ਕਿਉਂਕਿ ਇਹ ਬਲੈਕਮੇਲਰ ਨੇ, ਬਿਲਕੁਲ ਬਦਨਾਮ ਕਰਦੇ ਨੇ। ਮੀਡੀਆ ਵੀ ਇਹਦੇ ਵਿੱਚ ਲਿਪਤ ਹੋ ਜਾਂਦਾ ਹੈ। ਮੀਡੀਆ ਦਾ ਵੀ ਇੱਕ ਆਪਣੀ ਜ਼ਿੰਮੇਵਾਰੀ ਬਣਦੀ ਵੀ ਇਸ ਤਰ੍ਹਾਂ ਦੇ ਬੰਦਿਆਂ ਨੂੰ ਪ੍ਰਮੋਟ ਕਰਨ ਤੋਂ ਪਹਿਲਾਂ 20 ਵਾਰੀ ਸੋਚਣ, ਕਿਉਂਕਿ ਇਹਨਾਂ ਦਾ ਕੰਮ ਸਿਰਫ ਬਲੈਕਮੇਲ ਕਰਨਾ ਹੈ, ਨਾ ਕਿ ਲੋਕਾਂ ਦੀ ਕੋਈ ਸੇਵਾ ਕਰਨਾ। ਸੇਵਾ ਦੇ ਨਾਂ ਤੇ ਸਿਰਫ ਠੱਗੀਆਂ ਹੀ ਮਾਰਦੇ ਨੇ, ਇਸ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ
ਜਿਹੜਾ ਵਪਾਰੀ ਇਹਨਾਂ ਤੋਂ ਡਰ ਜਾਂਦਾ, ਇਹਨਾਂ ਨੂੰ ਪੈਸੇ ਫੜਾ ਦਿੰਦਾ, ਉਹ ਚੁੱਪ ਕਰ ਜਾਂਦੇ।
ਕਰਦੇ। ਬਿਲਕੁਲ ਬਿਲਕੁਲ।
ਜਿਹੜਾ ਵਪਾਰੀ ਨਹੀਂ ਡਰਦਾ, ਨਹੀਂ ਪੈਸੇ ਦਿੰਦਾ, ਉਹਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦੇ, ਉਹਦੇ ਖਿਲਾਫ ਖਬਰਾਂ ਲਵਾਉਣੀ ਸ਼ੁਰੂ ਕਰ ਦਿੰਦੇ।
ਦੇਖੋ, ਖਬਰਾਂ ਲਾਉਣ ਵਾਲਿਆਂ ਦੀ ਵੀ ਗਲਤੀ ਵੀ ਇਹੋ ਜਿਹੇ ਬੰਦਿਆਂ ਨੂੰ ਕਿਉਂ ਅਸੀਂ ਪ੍ਰਮੋਟ ਕਰਦੇ ਹਾਂ, ਠੀਕ ਹੈ? ਕਿਉਂ ਅਸੀਂ ਇਹੋ ਜਿਹੇ ਬੰਦੇ ਨੂੰ ਪ੍ਰਮੋਟ, ਰੀਜ਼ਨ ਕੀ ਹੈ ਇਹੋ ਜਿਹੇ ਬੰਦੇ ਨੂੰ ਪ੍ਰਮੋਟ ਕਰਨ ਦਾ? ਸਰਕਾਰ ਨੂੰ ਪਤਾ ਹੈ, ਵਿਭਾਗ ਹਰ ਵਿਭਾਗ ਨੂੰ ਪਤਾ ਹੈ ਵੀ ਕਿਹੜਾ ਕੰਮ ਕਿਸ ਤਰ੍ਹਾਂ ਕਰਨਾ ਹੈ। ਸਰਕਾਰ ਦੇ ਇੰਸਪੈਕਟਰ ਕੀ ਨਾਕਾਮ ਨੇ? ਜੇ ਬਿਲਡਿੰਗ ਇੰਸਪੈਕਟਰਾਂ ਦੀ ਗੱਲ ਕਰੀਏ, ਕੀ ਉਹਨਾਂ ਨੂੰ ਨਹੀਂ ਪਤਾ ਵੀ ਕਿੱਥੇ ਬਿਲਡਿੰਗ ਬਣ ਰਹੀ ਹੈ? ਸਰਕਾਰ ਦੀ ਜ਼ਿੰਮੇਵਾਰੀ ਖੁਦ ਬਣਦੀ ਵੀ ਜਾ ਕੇ ਉਹਨਾਂ ਨਾਲ ਗੱਲ ਕਰੇ, ਉਹਨਾਂ ਨੂੰ ਜੋ ਰਾਹ ਹੈ ਉਹ ਸਹੀ ਰਾਹ ਦੱਸੇ, ਬਜਾਏ ਕਿ ਉਹਨਾਂ ਨੂੰ ਬਲੈਕ। ਸਰਕਾਰ ਦੇ ਖਜ਼ਾਨੇ 'ਚ ਵੀ ਕੁਝ ਪੈਸੇ, ਸਰਕਾਰ ਨੂੰ ਚਾਹੀਦੀ ਹੈ ਵੀ ਕੁਛ ਇੱਦਾਂ ਦੀ ਨੀਤੀ ਬਣਾਵੇ ਕਿ ਜੇ ਕੋਈ ਬਿਲਡਿੰਗ ਬਣਾ ਰਿਹਾ, ਜੇ ਕੋਈ ਕੰਮ ਵਪਾਰੀ ਕਰਨਾ ਚਾਹ ਰਿਹਾ, ਉਹਦੀ ਮਦਦ ਕਰੋ, ਨਾ ਕਿ ਉਹਨੂੰ ਬਲੈਕਮੇਲ ਕਰੋ।
ਬਸ ਇਨਵੈਸਟ ਪੰਜਾਬ ਦਾ ਜਿਹੜਾ ਰੌਲਾ ਬਸ ਇੱਕ ਟਾਈਟਲ ਹੀ ਹੈ, ਜ਼ਮੀਨੀ ਪੱਧਰ ਤੇ ਵਪਾਰੀਆਂ ਦੀ ਹੈਲਪ ਨਹੀਂ ਹੋ ਰਹੀ।
ਜੀ, ਵਪਾਰੀਆਂ ਦੀ ਉਸ ਲੈਵਲ ਦੀ ਹੈਲਪ ਨਹੀਂ ਹੋ ਰਹੀ। ਇਹ ਅੰਮ੍ਰਿਤਸਰ ਦੀ ਇਕੱਲੀ ਗੱਲ ਨਹੀਂ, ਇਹ ਜਲੰਧਰ, ਲੁਧਿਆਣਾ, ਹੋਰ ਵੱਡੇ ਵੱਡੇ ਸ਼ਹਿਰਾਂ ਦੇ ਵੀ ਇਹੋ ਹਾਲ ਹੈ। ਲੁਧਿਆਣੇ ਪਿੱਛੇ ਜਿਹੇ ਮੈਨੂੰ ਜਾਣ ਦਾ ਮੌਕਾ ਮਿਲਿਆ, ਉੱਥੇ ਵੀ ਵਪਾਰ ਮੰਡਲ ਦੇ ਬਹੁਤ ਵੱਡੇ ਵੱਡੇ ਬੰਦੇ ਉੱਥੇ ਪਹੁੰਚੇ, ਲੇਕਿਨ ਉੱਥੇ ਵੀ ਹਮੇਸ਼ਾ ਹੀ ਮੁੱਦਾ ਇਹ ਗੂੰਜਦਾ ਰਿਹਾ ਵੀ ਸਰਕਾਰ ਸਾਡੀ ਕੋਈ ਹੈਲਪ ਕਰੇ। ਥੱਲੜੇ ਲੈਵਲ ਤੇ ਬਲੈਕਮੇਲਰ ਲੈਵਲ ਦੇ ਬੰਦੇ ਕਈ ਤਰ੍ਹਾਂ ਦੀਆਂ ਸੰਗਠਨ ਬਣਾ ਕੇ, ਇਹ ਨਹੀਂ ਵੀ ਇੱਕ ਬੰਦਾ, ਸੰਗਠਨ ਬਣਾ ਕੇ ਉਹਨਾਂ ਸੰਗਠਨਾਂ ਦੀ ਦੁਰਵਰਤੋਂ ਕਰਦੇ ਨੇ।
ਠੀਕ ਹੈ, ਇਹਨਾਂ ਸੰਗਠਨਾਂ ਦੇ ਬੰਦਿਆਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਵਪਾਰੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਇਹਨਾਂ ਨੂੰ ਬੰਦਿਆਂ ਨੂੰ ਪੈਸੇ ਫੜਾਉਣ ਤੋਂ ਪਹਿਲਾਂ। ਹੁਣ ਅੰਮ੍ਰਿਤਸਰ ਦੀ ਜਿਹੜੀ ਗੱਲ ਕਰ ਰਹੇ, ਇੱਕ ਬੰਦਾ ਬੋਲ ਰਿਹਾ ਸੀ ਮੈਂ 3 ਲੱਖ ਰੁਪਈਆ ਉਹਨੂੰ ਜੀ ਦਿੱਤਾ ਜੀ, ਉਹਨੇ 2 ਲੱਖ ਰੁਪਈਆ ਅੱਗੇ ਦਿੱਤਾ ਜੀ। ਯਾਰ ਤੁਸੀਂ ਦਿੱਤਾ ਹੀ ਉਹਨੂੰ ਕਿਉਂ? ਜਦੋਂ ਤੁਹਾਡਾ ਐਡਾ ਤਗੜਾ ਸੰਗਠਨ ਹੈ, ਤੁਸੀਂ ਆਪਣੇ ਸੰਗਠਨ ਨਾਲ ਗੱਲ ਕਰੋ, ਸਰਕਾਰ ਨਾਲ ਗੱਲ ਕਰੋ, ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਕਰੋ। That's ਮੀਨ ਵੀ ਤੁਹਾਡੀ ਵੀ ਕੋਈ ਗਲਤੀ ਹੈਗੀ ਹੈ ਵੀ ਤੁਸੀਂ ਉਹਨਾਂ ਨੂੰ ਪੈਸੇ ਦਿੱਤੇ ਨੇ। ਦੋਨਾਂ ਧਿਰਾਂ ਨੂੰ ਕੋਈ ਨਾ ਕੋਈ ਸੋਚ ਕੇ ਚੱਲਣਾ ਚਾਹੀਦਾ। ਕਿਸੇ ਇੱਕ ਬੰਦੇ ਨੂੰ ਆਪਾਂ ਦੋਸ਼ੀ ਠਹਿਰਾਉਣਾ ਵੀ ਬਹੁਤੀ ਠੀਕ ਗੱਲ ਨਹੀਂ। ਬਾਕੀ ਸਮਾਜ ਸੇਵੀ ਦੀ ਆੜ ਦੇ ਵਿੱਚ ਬਹੁਤ ਸਾਰੇ ਸਮਾਜ ਸੇਵਕ ਇੱਦਾਂ ਦੇ ਬੈਠੇ ਨੇ, ਹਰ ਜ਼ਿਲ੍ਹਿਆਂ 'ਚ ਮਿਲ ਜਾਣਗੇ, ਹਰ ਜਗ੍ਹਾ ਤੇ ਮਿਲ ਜਾਣਗੇ, ਜਿਹੜੇ ਬਲੈਕਮੇਲਰ ਜ਼ਿਆਦਾ ਤੇ ਸਮਾਜ ਸੇਵੀ ਘੱਟ ਹੋਣਗੇ।